We want justice! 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 Justice for
candle ਮਿਲਿਆ, ਕਿਸ ਤਰ੍ਹਾਂ ਉਹਨੇ
ਇਹ ਕੀ ਹੈ? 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 ਇਹ ਨੋਕ ਨੂੰ ਨਹੀਂ ਫਾਂਸੀ ਹੋਣੀ ਚਾਹੀਦੀ, ਸੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਲਿਪਸੀ, हम शर्मिंदा हैं।
तेरे कातिल जिंदा है।
ਲਿਪਸੀ, हम शर्मिंदा हैं।
तेरे कातिल जिंदा है।
ਅਨੋਖ ਕੁੱਤਾ! ਅਨੋਖ ਕੁੱਤਾ! ਅਨੋਖ ਕੁੱਤਾ! ਲਿਪਸੀ, हम शर्मिंदा हैं।
तेरे कातिल जिंदा है।
ਲਿਪਸੀ, हम शर्मिंदा हैं।
तेरे कातिल जिंदा है।
ਅਨੋਖ ਕੁੱਤਾ! We want justice! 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 ਲਿਪਸੀ, हम शर्मिंदा हैं।
तेरे कातिल जिंदा है।
ਲਿਪਸੀ, हम शर्मिंदा हैं।
तेरे कातिल जिंदा है।
We want justice! We want justice! We want
justice! ਉਸੀ ਤਰ੍ਹਾਂ ਉਸ ਬੰਦੇ ਨੇ ਕੀਤਾ ਵਾ, ਉੱਦਾਂ ਹੀ ਅਨੋਖ ਨਾਲ ਹੋਣਾ ਚਾਹੀਦਾ ਹੈ। ਤੇ ਇਹ ਪੂਰੇ ਇਹ ਜੋ ਹੋਣਾ ਚਾਹੀਦਾ ਪਬਲਿਕਲੀ ਕਰੇ ਤਾਂ ਬਹੁਤ ਮਜ਼ਾ ਹੈ। ਕਿ ਜੱਜ ਸਾਹਿਬ ਨੂੰ ਚਾਹੀਦਾ ਵਾ ਕਿ ਉਹਦੀ ਉਂਗਲਾਂ ਵੱਢੀ ਜਾਣ। ਬਿਆਨ ਕਰ ਸਕਦਾ ਸਰ ਕਿ ਮੈਂ
ਲੋਕ ਮੋਇਆ।
ਇਹਨੂੰ ਜਲਦੀ ਤੋਂ ਜਲਦੀ।
ਹਾਏ ਹਾਏ।
ਬਿਲਕੁਲ ਭਾਈ, ਜੇ ਇਸ ਦਰਿੰਦਗੇ ਨੂੰ ਫਾਂਸੀ ਦੀ ਤਾਂ ਲੋਕੀ ਸੋਚਣ ਤੋਂ ਵੀ ਡਰਨਗੇ। ਤੇ ਸਾਡੀ ਮੰਗ ਇਹੀ ਹੈ ਕਿ ਜੱਜ ਸਾਹਿਬ ਕੋਲੋਂ ਕਿ ਇਸ ਬੰਦੇ ਨੂੰ ਪਹਿਲੀ ਸੁਣਵਾਈ ਕੀਤੀ, ਇਹਨੂੰ ਫਾਂਸੀ ਦੀ ਸਜ਼ਾ ਜਾਂ ਪਬਲਿਕਲੀ। ਮੇਰੀ ਲਾਈਫ ਦਾ ਪਹਿਲਾ ਕੇਸ ਹੋਏਗਾ ਜੋ ਮੇਰੀ 30 ਸਾਲ ਦੀ ਉਮਰ ਹੈ ਭਾਈ, ਕਦੀ ਵੀ ਨਾ ਇੱਦਾਂ ਦੀ
ਆਵਾਜ਼ ਆਪਣੀ ਬੁਲੰਦ ਕਰੇਗਾ ਉੱਚੀ ਆਵਾਜ਼ 'ਚ। ਅਨੋਖ ਮਿੱਤਲ ਹਾਏ! ਉੱਚੀ ਆਵਾਜ਼ 'ਚ ਤੁਸੀਂ ਆਪਣੀ ਆਵਾਜ਼ ਬੁਲੰਦ।
ਪ੍ਰਸ਼ਾਸਨ ਤੋਂ ਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਸ਼ਾਂਤੀ ਮਿਲੇ, ਜਿੰਨੀ ਜਲਦੀ
ਮਾਹੌਲ ਅੱਜ ਸਾਰਾ ਲੁਧਿਆਣਾ ਸ਼ਹਿਰ ਸਿਰਫ ਔਰ ਸਿਰਫ ਲਿਪਸੀ ਮਿੱਤਲ ਦੀ ਹਤਿਆਰਿਆਂ ਦੀ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਿਹਾ ਹੈ। ਹੋਰ ਕੋਈ ਦੋਸ਼ ਨਹੀਂ ਹੈ ਕਿ ਐਡਾ ਦਰਿੰਦਗੀ ਦੇ ਨਾਲ ਲਿਪਸੀ ਨੂੰ ਮਾਰਿਆ ਗਿਆ ਹੈ। ਸੁਣ ਕੇ ਵੀ, ਸੋਚ ਕੇ ਵੀ ਰੂਹ ਕੰਬ ਜਾਂਦੀ ਹੈ ਕਿ ਇੱਦਾਂ ਦੇ ਹਤਿਆਰੇ ਹਾਲੇ ਤੱਕ ਫਾਂਸੀ ਨਾਲ ਕਿਉਂ ਨਹੀਂ ਟੰਗਿਆ ਗਿਆ। ਅੱਜ ਅਸੀਂ ਸਾਰੇ ਸ਼ਹਿਰ ਦੇ ਲੋਕ ਇੱਕੋ ਹੀ ਮੰਗ ਕਰਦੇ ਹਾਂ ਕਿ ਲਿਪਸੀ ਮਿੱਤਲ ਦੇ ਹਤਿਆਰਿਆਂ ਨੂੰ ਫਾਂਸੀ ਦਿੱਤੀ ਜਾਵੇ।
ਕੀ ਕਹਿਣਾ ਚਾਹੋਗੇ? ਹਾਂਜੀ।
ਮੈਂ ਕਹਿੰਦਾ ਜੇ ਉਹ ਇਹਨਾਂ ਨੇ ਕੀਤਾ ਹੈ, ਇਹਨਾਂ ਨੂੰ ਸਰੇਆਮ ਸਾਰੇ ਬਾਜ਼ਾਰ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ।
ਲੱਗਦਾ ਭਰੋਸਾ ਉਤਰ ਗਿਆ ਬੰਦਿਆਂ ਤੋਂ।
ਮੈਂ ਕਿਹਾ ਅੱਜ ਦੀ ਡੇਟ 'ਚ ਆਹ ਹਰ ਜਨਾਨੀ ਆਪਣੇ ਬੰਦੇ ਕੋਲ ਡਰਨ ਲੱਗ ਗਈ ਹੈ।
ਲੱਗਦਾ ਨਹੀਂ ਬੱਚੇ ਰੁਲ ਗਏ ਵਿੱਚੋਂ?
ਬਿਲਕੁਲ ਬੱਚੇ ਰੁਲ ਗਏ ਜੀ, ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਬੱਚੇ ਰੁਲ ਗਏ ਵਿਚਾਰੇ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੈਂ ਕਹਿੰਦਾ ਨੂੰ ਵੱਧ ਤੋਂ ਵੱਧ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
Good, thank you.
ਇਹ ਕੈਂਡਲ ਮਾਰਚ ਅਨੋਖ ਮਿੱਤਲ ਦੇ ਘਰੋਂ ਚਾਲੂ ਕੀਤਾ ਹੈ। ਸਾਰੇ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਖੜੇ ਨੇ। ਸਾਰੇ ਇਲਾਕਿਆਂ ਤੋਂ ਕੌਂਸਲਰ ਆਏ। ਮੈਂ ਵੀ ਬੀਜੇਪੀ ਤੋਂ ਕੌਂਸਲਰ ਹਾਂ, ਮੈਂ ਫੀਲਡਗੰਜ ਤੋਂ ਹਾਂ। ਮੈਨੂੰ ਬਹੁਤ ਸ਼ਰਮਿੰਦਾ ਮਹਿਸੂਸ ਹੋਇਆ ਵੀ ਇੱਕ ਬੰਦਾ ਜਿਹਨੇ ਪ੍ਰੀ ਪਲੈਨਡ ਆਪਣੀ ਘਰ ਵਾਲੀ ਨਾਲ ਰਲ ਕੇ ਇਹ ਕਤਲ ਦਾ ਕੀਤਾ, ਪੰਜ ਛੇ ਬੰਦੇ ਜਿਹੜੇ ਸੀਗੇ ਇਹਨਾਂ ਦੇ ਨਾਲ, ਇਹਨਾਂ ਨੂੰ ਮੈਂ ਕਹਿੰਦਾ ਪਰਮਾਤਮਾ ਐਸੀ ਸਜ਼ਾ ਦੇਵੇ। ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ, ਇਮੀਡੀਏਟਲੀ ਇਹਨਾਂ ਨੂੰ ਫੜ ਲਿਆ। ਹੁਣ ਰਹਿ ਗਈ ਕੋਰਟ ਦੀ ਗੱਲ। ਮੈਂ ਕਹਿੰਦਾ ਕੋਰਟ ਵੱਲੋਂ ਵੀ ਪਰਮਾਤਮਾ ਅੱਛੀ ਖਬਰ ਸੁਣਾਵੇ ਤਾਂ ਕਿ ਇਹਨਾਂ ਨੂੰ ਰਿਲੀਫ ਮਿਲੇ ਪਰਿਵਾਰ ਨੂੰ ਵੀ ਹਾਂ ਵੀ ਵਾਕਈ ਫਾਂਸੀ ਦੀ ਸਜ਼ਾ ਹੋਈ ਹੈ, ਤੇ ਤਾਂ ਕਿ ਕੋਈ ਹੋਰ ਦਰਿੰਦਗਾ ਐਸੀ ਹਰਕਤ ਕਰਨ ਤੋਂ ਵੀ ਡਰੇ।
ਉਹਨਾਂ ਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਚੁਰਾਹੇ 'ਚ ਖੜ ਕੇ ਉਹਨਾਂ ਨੂੰ ਉਦਾਂ ਹੀ ਕੱਟੋ ਵੱਢੋ, ਜਿੱਦਾਂ ਉਹਨਾਂ ਨੇ ਮੇਰੀ ਭੈਣ ਨੂੰ ਕੱਟਿਆ, ਉਹਨਾਂ ਨੂੰ ਉਦਾਂ ਹੀ ਕੱਟੋ ਬਸ।
ਇਹ ਕਾਫੀ ਚਿਰ ਤੋਂ ਲੜਾਈ ਚੱਲਦੀ ਸੀ ਘਰ?
ਕੋਈ ਲੜਾਈ ਨਹੀਂ, ਕੁਛ ਨਹੀਂ ਸੀ।
ਅੱਛਾ ਜੀ।
ਮੁੰਡਾ ਓਵਰ ਪਿਆਰ ਦਿਖਾ ਰਿਹਾ ਸੀ, ਸਾਨੂੰ ਕੀ ਪਤਾ ਓਵਰ ਪਿਆਰ, ਝੂਠਾ ਪਿਆਰ ਦਿਖਾ ਰਿਹਾ ਸੀ। ਉਹ ਦੋਨਾਂ ਨੂੰ ਚੁਰਾਹੇ 'ਚ ਖੜਾ ਕੇ ਉਦਾਂ ਹੀ ਕੱਟੋ ਜਿੱਦਾਂ ਮੇਰੀ ਭੈਣ ਨੂੰ ਕੱਟਿਆ ਉਹਨੇ। ਉਹਦੇ ਲੱਤਾਂ ਬਾਹਾਂ ਕੱਟੋ, ਉਦਾਂ ਹੀ ਕੱਟੋ, ਇਹੀ ਸਾਡੀ ਮੰਗ ਹੈ।
ਧੱਕਾ ਕੀਤਾ ਗਿਆ ਲੇਡੀਜ਼ ਨਾਲ।
ਉਹਦੇ ਵਾਲ ਪੱਟੇ, ਉਹਦੇ ਹੱਥ ਕੱਟ ਤੇ ਨਾਲੋਂ, ਉਦਾਂ ਹੀ ਉਹਦੇ ਨਾਲ ਹੋਣਾ ਚਾਹੀਦਾ।
ਲੱਗਦਾ ਨਹੀਂ ਭਰੋਸਾ ਉਤਰ ਗਿਆ ਬੰਦਿਆਂ ਤੋਂ?
ਬਿਲਕੁਲ ਉਤਰ ਗਿਆ। ਹੁਣ ਡਰ ਲੱਗਣ ਲੱਗ ਗਿਆ।
ਬੱਚੇ ਰੁਲ ਗਏ ਵਿੱਚੋਂ।
ਬੱਚੇ ਰੁਲ ਗਏ, ਕਿ ਕੀ ਕਰੀਏ ਉਹਨਾਂ ਬੱਚਿਆਂ ਦਾ, ਦੱਸੋ ਹੁਣ। ਉਹਨੂੰ ਦੇਖਦੇ ਸਾਨੂੰ ਆਪਣੀ ਭੈਣ ਯਾਦ ਆਉਂਦੀ ਹੈ ਬਾਰ-ਬਾਰ।
ਕਿੱਦਾਂ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ?
ਉਹਨੂੰ ਚੁਰਾਹੇ 'ਚ ਖੜਾ ਕਰਕੇ ਲੱਤਾਂ ਬਾਹਾਂ ਕੱਟੋ, ਉਦਾਂ ਹੀ ਸਜ਼ਾ ਦਿਓ ਜਿੱਦਾਂ ਉਹਨੇ ਮੇਰੀ ਭੈਣ ਨੂੰ ਮਾਰਿਆ। ਉਹਨੂੰ ਵੀ ਦਰਦ ਪਤਾ ਹੋਣਾ ਚਾਹੀਦਾ ਵੀ ਉਹਨੇ ਕਿੰਨਾ ਦਰਦ ਫੀਲ ਕੀਤਾ, ਕਿ ਕਿੰਨਾ ਤੜਫੀ ਹੋਊਗੀ ਕੁੜੀ ਉਸ ਟਾਈਮ ਜਦੋਂ ਉਸ ਕੋਲ ਕੋਈ ਨਹੀਂ ਸੀ। ਸੱਤ ਬੰਦੇ, ਇੱਕ ਮਾਸੂਮ ਜਿਹੀ ਕੁੜੀ ਨੂੰ ਸੱਤ ਬੰਦਿਆਂ ਨੇ ਘੇਰਿਆ, ਉਦਾਂ ਹੀ ਉਹਨੂੰ ਮਾਰੋ ਸਾਰਿਆਂ ਨੂੰ, ਉਹਨੂੰ ਦੁਨੀਆ ਦੇ ਹਵਾਲੇ ਕਰ ਦਿਓ, ਦੁਨੀਆ, ਅਸੀਂ ਆਪੇ ਮਾਰਾਂਗੇ ਉਹਨੂੰ।
ਕਦੀ ਦੁੱਖ ਨਹੀਂ ਦੱਸਿਆ ਵਿਚਾਰੀ ਨੇ ਆਪਣਾ?
ਕਦੇ ਦੁੱਖ ਹੀ ਨਹੀਂ ਦੱਸਿਆ।
ਆਪਣੀ ਭੈਣ ਨੂੰ।
ਪਤਾ ਨਹੀਂ ਉਹਨੂੰ ਅੰਦਰੋਂ ਅੰਦਰ ਟੌਰਚਰ ਕਰ ਰਿਹਾ ਸੀ।
ਹਾਂ, ਅੱਛਾ।
ਉਹਨੇ ਦੁੱਖ ਨਹੀਂ ਦੱਸਿਆ ਸਾਨੂੰ।
ਠੀਕ।
ਮੈਂ ਪਿੰਕੀ ਅਰੋੜਾ, ਮਹਿਲਾ ਸੇਵਕ, ਮਹਿਲਾ ਦੀ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੈਂ ਇਹ ਸੁਣਿਆ, ਮੈਂ ਰਹਿ ਨਹੀਂ ਸਕਦੀ, ਕਿਉਂਕਿ ਮੈਂ ਵੀ ਇੱਕ ਮਹਿਲਾ ਵਾਂ। ਅਨੋਖ ਜੀ, ਤੁਸੀਂ 15 ਸਾਲ ਉਹ ਲੇਡੀਜ਼ ਨਾਲ ਰਹੇ। ਤੁਸੀਂ ਲੇਡੀਜ਼ ਨੂੰ ਮਾਰ ਦਿੱਤਾ। ਲੇਡੀਜ਼ ਨੂੰ ਚਾਹੀਦਾ ਨਹੀਂ ਸੀ ਤੁਹਾਨੂੰ ਮਾਰਨਾ, ਕਿਉਂਕਿ ਤੁਸੀਂ ਉਹਨੂੰ ਡਿਵੋਰਸ ਦੇ ਦਿੰਦੇ, ਉਹਨੂੰ ਸਾਈਡ ਤੇ ਰੱਖ ਦਿੰਦੇ। ਤੁਸੀਂ ਉਹਨਾਂ ਨਾਲ ਜਿਹੜਾ ਧੱਕਾ ਕੀਤਾ, ਤੁਹਾਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਸਰਕਾਰਾਂ ਸਾਰਿਆਂ ਨੂੰ ਕਹਿੰਦੀ ਹਾਂ, ਨੋਕ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਛਾ, ਲੱਗਦਾ ਨਹੀਂ ਅੱਜ ਉਹਨਾਂ ਦੇ ਘਰ ਦੇ ਬਾਹਰ ਤੁਸੀਂ ਕੈਂਡਲ ਮਾਰਚ ਕਰ ਰਹੇ ਹੋ ਕਿ ਮਾਹੌਲ ਕਿੱਦਾਂ ਦਾ ਦੇਖਣ ਨੂੰ ਮਿਲਿਆ? ਦੇਖੋ।
ਬਹੁਤ ਵਧੀਆ। ਦੇਖੋ ਕਿੰਨੀ ਪਬਲਿਕ ਹੈ, ਸਾਰੇ ਰੋ ਰਹੀਆਂ ਨੇ ਸਾਰੇ। ਦੇਖੋ ਕਿੰਨੀ ਕਲੋਨੀ ਵੀ ਨਾਲ ਆ ਗਈ ਹੈ। ਸਾਰਿਆਂ ਨੂੰ ਬੜਾ ਦੁੱਖ ਹੋਇਆ। ਸਾਰੇ ਕਹਿੰਦੇ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਨੋਕ ਨੂੰ ਮੈਂ ਕਹਿੰਦੀ ਹਾਂ, ਬਾਹਰ ਆਏਗਾ, ਉਹਦੇ ਟੋਟੇ ਟੋਟੇ ਕੀਤੇ ਜਾਣ।
ਅੱਛਾ, ਲੱਗਦਾ ਨਹੀਂ ਵੀ ਭਰੋਸਾ ਉਤਰ ਗਿਆ ਬੰਦੇ ਤੋਂ, ਜਨਾਨੀ ਤੋਂ?
ਜਨਾਨੀ ਦਾ ਤਾਂ, ਬੰਦੇ ਦਾ ਤਾਂ ਉਹਨਾਂ ਨੇ ਆਪੇ ਉਤਾਰ ਦਿੱਤਾ। ਜਨਾਨੀ ਵਿਚਾਰੀ ਘਰੋਂ ਸਾਰਾ ਦਿਨ ਅੰਦਰ ਬਹਿ ਕੇ, ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਸਾਰਾ ਦਿਨ ਕੰਮ ਕਰਦੀ ਹੈ, ਮੇਰੇ ਪਤੀ ਇੱਦਾਂ, ਮੇਰਾ ਪਤੀ ਚੰਗਾ ਬਹੁਤ ਹੈ। ਇਹ ਨਹੀਂ ਪਤਾ ਪਤੀ ਕੀ ਕਰ ਰਿਹਾ। ਪਤੀ ਨੇ ਇੱਕ ਲੇਡੀਜ਼ ਰੱਖ ਕੇ ਲੇਡੀਜ਼ ਦਾ ਹੀ ਕਤਲ ਕਰਵਾ ਦਿੱਤਾ। ਉਹ ਲੇਡੀਜ਼ ਕਿਹੜੀ ਹੋਈ ਜਿਹਨੇ ਆਪਣੀ ਉਹਦੀ ਲੇਡੀਜ਼ ਦਾ ਕਤਲ ਕਰਾਤਾ? ਮੈਂ ਨਹੀਂ ਚਾਹੁੰਦੀ ਉਹ ਲੇਡੀਜ਼ ਨੂੰ ਵੀ ਸਜ਼ਾ ਦਿੱਤੀ ਜਾਵੇ। ਜਿੰਨੀ ਸਾਡੀ ਕੁੜੀ ਨੂੰ ਹੋਇਆ ਧੱਕਾ, ਉਸ ਤੋਂ ਜ਼ਿਆਦਾ ਉਹ ਕੁੜੀ ਨੂੰ ਵੀ ਹੋਏ, ਅਨੋਕ ਨੂੰ ਵੀ ਹੋਏ।
ਲੱਗਦਾ ਨਹੀਂ ਬੱਚੇ ਰੁਲ ਗਏ?
ਬੱਚੇ ਜੀ ਤਾਂ ਫਿਰ ਮਾਂ ਪਿਓ ਬਗੈਰ ਤਾਂ ਬੱਚੇ ਰੁਲੇ। ਉਹਨੂੰ ਸਜ਼ਾ ਮਿਲ ਗਈ, ਉਹਦੇ ਬੱਚੇ ਲੱਖ ਬੱਚੇ ਕਹਿਣ ਨਾਨਕੇ ਪਲ ਜਾਣਗੇ, ਦਾਦਕੇ, ਜੋ ਮਾਂ ਪਾਲ ਸਕਦੀ, ਬੱਚਾ ਕੋਈ ਨਹੀਂ ਪਾਲ ਸਕਦਾ।
ਹਿਮਾਂਸ਼ੂ ਕਲੜਾ ਜੀ। ਅਸੀਂ ਇੱਕ ਐਸੇ ਸਮਾਜ 'ਚ ਰਹਿ ਰਹੇ ਹਾਂ ਜਿਹਦੇ 'ਚ ਹਰ ਤਰ੍ਹਾਂ ਦਾ ਸਾਡਾ ਪਿਆਰ, ਸੁਭਾਅ, ਸਾਡਾ ਸਾਂਝਾ ਪਰਿਵਾਰ ਹੈ। ਪਰ ਇਸ ਇਨਸਾਨ ਨੇ ਜਿਹੜੇ ਇੱਕ ਬਹੁਤ ਹੀ ਪਵਿੱਤਰ ਰਿਸ਼ਤੇ ਨੂੰ ਤਾੜ-ਤਾੜ ਕਰਤਾ ਹੈ, ਜਿਹਦੇ ਵਿੱਚ ਇੱਕ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੁੰਦੀ ਤੇ ਉਹ ਵਿਸ਼ਵਾਸ ਨੂੰ ਉਹਨੇ ਤਾੜ-ਤਾੜ ਕੀਤਾ ਹੈ। ਅਸੀਂ ਸਾਰੇ ਹੀ ਅੱਜ ਕੈਂਡਲ ਮਾਰਚ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਇਸ ਜਿਹੜੇ ਵੀ ਅਪਰਾਧੀ ਆ ਫੜੇ ਗਏ ਆ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨਾਲ ਵੀ ਉਹੀ ਹੋਣਾ ਚਾਹੀਦਾ ਹੈ ਜੋ ਇਹਨਾਂ ਨੇ ਸਾਡੀ ਭੈਣ ਨਾਲ ਕੀਤਾ ਹੈ।
ਲੱਗਦਾ ਨਹੀਂ ਇਲਾਕੇ ਦੇ ਵਿੱਚ ਤੁਹਾਡੀ ਭੈਣ ਵੀ ਲੱਗੀ ਆ ਤੇ ਰਿਸ਼ਤੇਦਾਰ ਵੀ ਆ, ਤਾਂ ਇਲਾਕੇ ਦੇ ਵਿੱਚ ਘਰ ਦੇ ਕੋਲ ਗੱਲਬਾਤ ਹੋ ਗਈ।
ਸਾਡੇ ਨੌ ਲੱਖਾ ਕਲੋਨੀ 'ਚ ਹੀ ਇਹਨਾਂ ਦਾ ਘਰ ਹੈ।
ਹਾਂ ਹਾਂ
ਸਾਡੀ ਭੈਣ ਹੈ ਤੇ ਇਕੱਲੀ ਸਾਡੀ ਕਲੋਨੀ ਤਾਂ ਸਦਮੇ 'ਚ ਹੈ ਹੀ ਹੈ, ਉਹਦੇ ਨਾਲ ਨਾਲ ਮੈਂ ਸਮਝਦਾ ਪੂਰਾ ਲੁਧਿਆਣਾ ਸ਼ਹਿਰ ਕੀ ਪੂਰਾ ਪੰਜਾਬ ਸਦਮੇ 'ਚ ਹੈ। ਔਰ ਇੰਨੀ ਬਰੂਟਤਾ ਨਾਲ ਜੋ ਇਹ ਕਤਲ ਕੀਤਾ ਗਿਆ, ਜੋ ਇਹ ਮਰਡਰ ਹੋਇਆ ਹੈ, ਮੈਂ ਕਹਿੰਦਾ ਰੱਬ ਕਿਸੇ ਦੁਸ਼ਮਣ ਦਾ ਵੀ ਨਾ ਕਰੇ, ਦੁਸ਼ਮਣ ਨਾਲ ਵੀ ਇੱਦਾਂ ਦਾ ਕੁਝ ਨਾ ਹੋਵੇ। ਪਰ ਮੈਂ ਇੱਕ ਤਾਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਕਰੇ ਸਾਡੀ ਭੈਣ ਦੀ ਆਤਮਾ ਨੂੰ, ਤੇ ਉਹਦੇ ਨਾਲ ਨਾਲ ਜਿਹੜੇ ਵੀ ਇਹ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ। ਇੱਦਾਂ ਦੇ ਮਤਲਬ ਕਿ ਇੱਕ ਤਰ੍ਹਾਂ ਦੇ ਨੇ ਕਿ ਖਤਰਨਾਕ ਬੰਦੇ ਆ ਨਾ, ਇਹ ਸਮਾਜ 'ਚ ਇੱਦਾਂ ਦੇ ਬੰਦੇ ਨਹੀਂ ਹੋਣੇ ਚਾਹੀਦੇ। ਇੱਕ ਆਉਣ ਵਾਲੇ
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇੱਦਾਂ ਦਾ ਕੰਮ ਕਰਦੇ ਹੋਏ 50 ਵਾਰੀ ਸੋਚੇ।
ਲੱਗਦਾ ਨਹੀਂ ਵੀ ਯਾਰ ਪਤੀ ਨੇ ਹੀ ਮਾਰਤਾ ਜਨਾਨੀ ਨੂੰ?
ਭਾਜੀ, ਕਹਿ ਤਾਂ ਰਿਹਾ, ਇਹੀ
ਲੱਗਦਾ ਨਹੀਂ ਪਤੀ ਦੇ ਭਰੋਸੇ ਉਤਰ ਗਿਆ?
ਇਹੀ ਤਾਂ ਰਿਸ਼ਤਾ ਸਭ ਤੋਂ ਜ਼ਿਆਦਾ ਸਟਰੋਂਗ ਹੁੰਦਾ ਹੈ, ਇਹੀ ਤਾਂ ਪਵਿੱਤਰ ਰਿਸ਼ਤਾ ਹੈ ਔਰ ਇਸ ਪਵਿੱਤਰ ਰਿਸ਼ਤੇ ਨੂੰ ਇਹਨੇ ਤਾੜ-ਤਾੜ ਕਰਤਾ ਹੈ। ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਪੂਰਾ ਸਾਡਾ ਸਮਾਜ, ਪੂਰਾ ਸਾਰੇ ਬਹੁਤ ਪਰੇਸ਼ਾਨ ਆ।
ਬੱਚੇ ਰੁਲ ਗਏ।
ਬੱਚਿਆਂ ਦਾ ਕੀ ਕਸੂਰ ਹੈ?
ਬੱਚਾ ਦੇਖੋ ਜੀ, 11 ਸਾਲ ਦੀ ਕੁੜੀ ਹੈ, 7 ਸਾਲ ਦਾ ਮੁੰਡਾ ਹੈ। ਉਹ ਵਿਚਾਰੇ ਕਹਿੰਦੇ ਜੀ, ਬੱਚਾ ਕਹਿ ਰਿਹਾ, ਉਸ ਦਿਨ ਕਹਿ ਰਿਹਾ ਸੀਗਾ, ਜਿਸ ਦਿਨ ਡੈਥ ਹੋਈ ਹੈ, ਕਹਿੰਦਾ ਜੀ ਮੇਰੀ ਮੰਮਾ ਆਏਗੀ ਤੇ ਮੈਨੂੰ ਖਾਣਾ ਬਣਾ ਕੇ ਦੇਵੇਗੀ। ਇਸ ਤੋਂ ਵੱਡੀ ਕੀ ਮਾੜਾ ਕੰਮ ਹੋ ਸਕਦਾ ਹੈ ਉਸ ਬੱਚਿਆਂ ਲਈ ਕਿ ਉਹ ਜਦੋਂ ਸ਼ਾਮੀ ਦੇਖਦੇ ਆਪਣੀ ਮਾਤਾ ਦੀ, ਆਪਣੀ ਮਾਂ ਦਾ ਸਾਇਆ ਉੱਠਿਆ ਜਿਨ੍ਹਾਂ ਦੇ ਸਿਰ ਤੋਂ, ਉਹਨਾਂ ਲਈ ਕਿੰਨੀ ਔਖੀ ਚੀਜ਼ ਹੈ, ਕਿੰਨੀ ਔਖਾ ਘੜਾ ਟਾਈਮ ਹੈ ਉਹਨਾਂ ਲਈ। ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ।